ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸੂਟ ਦੀ ਕਟਿੰਗ ਕਰਕੇ ਦੱਸਾਂਗੇ। ਦੇਖੋ, ਆਪਣਾ ਇਹ ਪੰਜ ਮੀਟਰ ਸੂਟ ਆ। ਜਿੱਦਾਂ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਆਪਾਂ ਜਿੱਦਾਂ ਸਰਦੀਆਂ ਵਾਲੀ ਆਲ ਓਵਰ ਸੂਟ ਦੀ ਕਟਿੰਗ ਕਰਨੀ ਆ, ਵੀ ਉਹ ਕਿੱਦਾਂ ਕਰਨੀ ਆ। ਦੇਖੋ ਜੀ, ਆਹ ਆਪਣਾ ਸੂਟ ਆਗਾ। ਆਪਾਂ ਦੇਖੋ ਇਸ ਤਰ੍ਹਾਂ ਸਭ ਤੋਂ ਪਹਿਲਾਂ ਦੋਵੇਂ ਕੰਨੀ ਆ, ਜਦੋਂ ਆਪਣਾ ਘੇਰਾ ਥੋੜਾ ਹੁੰਦਾ ਫਿਰ ਤਾਂ ਆਪਾਂ ਦੇਖੋ ਜਿੱਦਾਂ ਸੋਲਾਂ ਸਤਾਰਾਂ ਇੰਚ ਘੇਰਾ, ਫਿਰ ਤਾਂ ਇਸ ਤਰ੍ਹਾਂ ਹੀ ਕਟਿੰਗ ਹੋ ਜਾਂਦੀ ਹੁੰਦੀ ਹੈ, ਨਿਕਲ ਜਾਂਦਾ ਹੁੰਦਾ ਕਮੀਜ਼। ਤੇ ਹੁਣ ਆਪਾਂ ਇਸ ਤਰ੍ਹਾਂ ਜੀ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜੇ ਨੂੰ ਵਿਛਾ ਲੈਣਾ। ਆਹ ਦੇਖੋ ਜੀ, ਆਪਾਂ ਦੋ ਤਹਿਆਂ ਦੇ ਵਿੱਚ ਕੱਪੜੇ ਨੂੰ ਵਿਛਾ ਲਿਆ। ਵਿਛਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਦੇਖੋ ਜੀ ਲੰਬਾਈ ਰੱਖਣੀ ਹੈਗੀ। ਲੰਬਾਈ ਦੇਖੋ ਜੀ, ਇਹਨਾਂ ਦਾ ਜਿਹੜੀ ਕੁੜਤੀ ਹੈਗੀ, ਕਮੀਜ਼ ਆ, ਉਹ ਤਰਤਾਲੀ ਇੰਚ ਤਿਆਰ ਆ, ਤਰਤਾਲੀ, ਠੀਕ ਆ ਜੀ। ਆਪਾਂ ਚਾਰ ਇੰਚ ਐਕਸਟਰਾ ਕਰਨਾ, ਇੱਕ ਦੋ ਤਿੰਨ ਚਾਰ, ਆਪਾਂ ਸੰਤਾਲੀ ਇੰਚ ਤੇ ਕੁੜਤੀ ਦੀ ਕਟਿੰਗ ਕਰਾਂਗੇ। ਇਹ ਹਰ ਇੱਕ ਚੀਕੀ ਮੈਥਡ ਹੁੰਦਾ ਵੀ ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਨੀ ਆ। ਜਿਹੜੀ ਹੁੰਦਾ ਆਪਾਂ ਚੜਾਈ ਲਾਉਣੀ ਆ, ਚੜਾਈ ਆਪਾਂ ਦੇਖੋ ਘੇਰੇ ਦੇ ਹਿਸਾਬ 'ਚ ਹੀ ਨਹੀਂ ਲਾਉਣੀ ਹੁੰਦੀ। ਜਿਹੜੀ ਚੀਜ਼ Breast, ਹਿੱਪ ਤੇ ਘੇਰਾ, ਇਹਨਾਂ 'ਚੋਂ ਜਿਹੜੀ ਚੀਜ਼ ਜ਼ਿਆਦਾ ਹੁੰਦੀ ਹੈ ਨਾ, ਉਹਦੇ ਅਕੋਰਡਿੰਗ ਆਪਾਂ ਲੰਬਾਈ ਲਾਉਣੀ, ਚੜਾਈ ਲਾਉਣੀ ਹੁੰਦੀ ਹੈ। ਜਿੱਦਾਂ ਇਹਨਾਂ ਦੀ ਦੇਖੋ ਜਿਹੜੀ ਹਿੱਪ ਆ ਗਈ ਉਹ ਵੀਹ ਹੈਗੀ, ਘੇਰਾ ਇਹਨਾਂ ਦਾ ਉੱਨੀ ਆ। ਆਪਾਂ ਹਿੱਪ ਦੇ ਅਕੋਰਡਿੰਗ ਇਹਦੀ ਚੜਾਈ ਲਾਹਾਂਗੇ। ਆਪਾਂ ਚੌਵੀ ਇੰਚ ਤੇ ਚਾਰ ਤੇ ਚਾਰ ਇੰਚ ਵਧਾ ਕੇ ਕਟਿੰਗ ਕਰਾਂਗੇ। ਚੌਵੀ ਇੰਚ ਦੇ ਵਿੱਚ ਜੇ ਤੁਸੀਂ ਪਾਈਪਿੰਗ ਵਗੈਰਾ ਲਾਉਣਾ ਚਾਹੁੰਦੇ ਹੋ, ਉਹ ਵੀ ਬਹੁਤ ਵਧੀਆ ਲੱਗ ਜੂਗੀ। ਜੇ ਤੁਸੀਂ ਪਾਈਪਿੰਗ ਲਗਾਉਣੀ ਆ ਤਾਂ ਵੀ ਤੁਸੀਂ ਚਾਰ ਇੰਚ ਤੋਂ ਜ਼ਿਆਦਾ ਨਹੀਂ ਰੱਖਣਾ ਹੈਗਾ। ਇੰਨਾ ਇੰਨਾ ਚਾਰ ਇੰਚ ਵਧਾ ਕੇ ਪੂਰੀ ਵਧੀਆ ਜੀ ਪਾਈਪਿੰਗ ਵੀ ਲੱਗ ਜਾਂਦੀ ਹੈਗੀ। ਤੇ ਹੁਣ ਦੇਖੋ ਆਪਾਂ ਇੰਚੀ ਟੇਪ ਜਾਂ ਤੁਸੀਂ ਸਕੇਲ ਜ਼ਰੂਰ ਰੱਖਿਆ ਕਰੋ। ਇੰਚੀ ਟੇਪ ਵੀ ਆਪਾਂ ਨੂੰ ਦੋਵੇਂ ਪਾਸਿਓਂ ਫੜ ਕੇ ਰੱਖਣਾ ਪੈਂਦਾ ਵਾ। ਇਸ ਤਰ੍ਹਾਂ ਬਾਕਸ ਰੈਡੀ ਕਰ ਲੈਣਾ। ਇਧਰੋਂ ਵੀ ਆਪਾਂ ਇੱਕ ਨਿਸ਼ਾਨ ਲਾ ਲੈਣਾ ਤਰਤਾਲੀ ਇੰਚ ਤੇ, ਸੰਤਾਲੀ ਤੇ ਸੌਰੀ। ਆ ਲਓ ਜੀ, ਆ ਲਓ ਜੀ, ਆਹ ਹੋ ਗਈ ਆਪਣੀ ਲੰਬਾਈ, ਆਹ ਹੋ ਗਈ ਚੌੜਾਈ। ਇਹਦੀ ਆਪਾਂ ਕਟਿੰਗ ਕਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ। ਆ ਦੇਖੋ ਜੀ, ਆਪਣੀ ਕੁੜਤੀ ਦਾ ਆਪਾਂ ਕੱਪੜਾ ਲਾ ਲਿਆ, ਜਿਹੜਾ ਹੈ ਨਾ ਸਾਈਡ ਤੋਂ ਕੱਪੜਾ ਲਿਆ, ਇਹਦੇ ਆਪਾਂ ਪਾਵਾਂਗੇ ਸਲਵਾਰ ਦੇ ਪੱਲੇ। ਤੇ ਜਿਹੜੀਆਂ ਬਾਹਾਂ ਨੇ ਆਪਾਂ ਤੁਹਾਨੂੰ ਹੁਣੀ ਲਾ ਲੈਣਾ ਕੱਪੜਾ, ਆਪਾਂ ਸਲਵਾਰ ਦਾ ਕੱਪੜਾ ਅਲੱਗ ਕਰ ਦੇਣਾ। ਜੇ ਕਿਸੇ ਮੇਰੀ ਭੈਣ ਨੂੰ ਸਲਵਾਰ ਦੀ ਕਟਿੰਗ ਚਾਹੀਦੀ ਹੋਈ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਕੱਲ ਵਾਲੀ ਵੀਡੀਓ 'ਚ ਸਲਵਾਰ ਦੀ ਕਟਿੰਗ ਵੀ ਪਾਵਾਂਗੇ। ਦੇਖੋ ਜਿੱਦਾਂ ਇਹਨਾਂ ਦੇ ਨਾ ਚੌਂਤੀ ਇੰਚ ਸਲਵਾਰ ਦੇ ਪੱਲੇ ਹੁੰਦੇ ਨੇ, ਆਪਾਂ ਪੈਂਤੀ ਇੰਚ ਸਲਵਾਰ ਦੇ ਪੱਲਿਆਂ ਦੀ ਇਹਨਾਂ ਦੇ ਦੀ ਕਟਿੰਗ ਕਰਨੀ ਆ। ਇੰਨਾ ਆਪਣੇ ਪਹਿਲਾਂ ਆਪਾਂ ਇਹ ਦੇਖਣਾ ਹੁੰਦਾ ਵੀ ਆਪਣੇ ਕੁੰਦਿਆਂ ਦਾ ਕੱਪੜਾ ਹੈ, ਆਪਾਂ ਕੁੰਦਿਆਂ ਦਾ ਕੁੰਦਿਆਂ ਦਾ ਕੱਪੜਾ ਆਪਣਾ ਹੈਗਾ, ਐਕਸਟਰਾ ਕੱਪੜਾ ਹੈਗਾ ਆਪਣਾ।
ਦੇਖੋ ਜੀ, ਇਹ ਪੰਦਰਾਂ ਇੰਚ, ਇਹ ਡਬਲ ਚ ਪੰਦਰਾਂ ਇੰਚ ਆ। ਇਹਦੇ ਵਿੱਚੋਂ ਆਪਣੀ ਬੈਲਟ ਵੀ ਨਿਕਲ ਆਉਣੀ ਆ ਤੇ ਆਪਣਾ ਬਾਹਾਂ ਦਾ ਕੱਪੜਾ ਵੀ। ਇਹਦੇ ਵਿੱਚੋਂ ਆਪਾਂ ਦੇਖੋ ਵੀਹ ਇੰਚ, ਕਿਉਂਕਿ ਤੀਹ ਇੰਚ ਕੱਪੜਾ ਹੋ ਗਿਆ ਨਾ, ਦੋ ਤਹਿਾਂ 'ਚ ਪਿਆ ਸੀ, ਪੰਦਰਾਂ ਪਲੱਸ ਪੰਦਰਾਂ ਤੀਹ। ਇਹਦੇ ਵਿੱਚੋਂ ਆਪਾਂ ਵੀਹ ਇੰਚ ਲੈਂਥ ਸਿੰਗਲ ਪਣੇ ਚੋਂ ਕੱਪੜੇ ਦੀ ਲਾਹ ਲੈਣੀ ਆ, ਉਹਦੀ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਜੀ, ਜੇ ਤੁਹਾਡੇ ਨਾ ਫੁੱਲਾਂ ਦੇ ਮੂੰਹ ਕਮੀਜ਼ ਦੇ ਇੱਕ ਪਾਸੇ ਨੇ ਤਾਂ ਤੁਸੀਂ ਇੱਕ ਪਾਸਾ ਚੇਂਜ ਕਰ ਲੈਣਾਗਾ। ਤੇ ਆਪਾਂ ਨਾ ਇਦਾਂ ਮੈਂ ਕੱਪੜੇ ਦੇ ਵਿੱਚ ਹੀ ਕੱਪੜਾ ਰੱਖਦੀ ਹੁੰਨੀ ਆ ਕਟਿੰਗ ਕਰਨ ਲੱਗੇ, ਤੁਸੀਂ ਪਿਛਲਾ ਪੱਲਾ ਨੀਚੇ ਵੀ ਰੱਖ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਕਰ ਲੈਣਾ ਫੋਲਡ। ਆ ਲਓ ਜੀ, ਇਸ ਤਰ੍ਹਾਂ ਫੋਲਡ ਕਰਨਾਗਾ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਪੜੇ ਨੂੰ ਉਲਟੇ ਸਾਈਡ ਤੋਂ ਫੋਲਡ ਕਰਨਾ ਮਾਰਕਿੰਗ ਕਰਨ ਖਾਤਰ। ਆ ਫੋਲਡ ਕਰ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਤੀਰਾ ਰੱਖਣਾ ਹੁੰਦਾ, ਇਦਾਂ ਚਾਰ ਤਹਿਾਂ 'ਚ ਫੋਲਡ ਹੋ ਗਿਆ। ਇਹ ਹੈਗਾ ਜੀ ਉੱਨੀ Breast ਦੀਆਂ ਕਾਟਾਂ ਨੇ। ਇਹ ਬਹੁਤ ਦਿਨਾਂ ਦੇ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ, ਦੀਦੀ ਕੁੜਤੀ ਦੀ ਕਟਿੰਗ ਦੱਸੋ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਕੁੜਤੀ ਦੀ ਕਟਿੰਗ ਦੱਸੀ ਹੈਗੀ। ਹੁਣ ਆਪਾਂ ਸਭ ਤੋਂ ਪਹਿਲਾਂ ਜੀ ਉੱਨੀ Breast ਦੀਆਂ ਪਾਉਣੀਆਂ ਨੇ ਕਾਟਾਂ। ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾ। ਦੇਖੋ, ਤੀਰਾ ਆਪਾਂ ਇਹਨਾਂ ਦਾ ਸਾਢੇ ਛੇ ਰੱਖਣਾ, ਕਿਉਂਕਿ ਗਲਾ ਇਹਨਾਂ ਦਾ ਨਾ ਤਾਂ ਜ਼ਿਆਦਾ ਡੀਪ ਆ ਤੇ ਨਾ ਹੀ ਜ਼ਿਆਦਾ ਛੋਟਾ ਹੈਗਾ। ਜਿਹੜਾ ਤੀਰਾ ਹੁੰਦਾ ਹਮੇਸ਼ਾ ਆਪਾਂ ਪਿਛਲੇ ਗਲੇ ਦੇ ਅਕੋਰਡਿੰਗ ਰੱਖਣਾ ਹੁੰਦਾ। ਤੀਰਾ ਰੱਖਣ ਤੋਂ ਬਾਅਦ ਆਪਾਂ ਰੱਖਣਾ ਜੀ ਮੋਢਾ। ਹਰ ਇੱਕ ਸਾਈਜ਼ ਦੇ ਵਿੱਚ ਮੋਢਾ ਰੱਖਣਾ ਆਪਾਂ ਸਾਢੇ ਸੱਤ ਇੰਚ। ਦੇਖੋ, ਇੱਥੋਂ ਆਪਾਂ ਸਾਢੇ ਛੇ ਲੈ ਲਿਆ ਨਾ, ਇੱਥੇ ਆਪਾਂ ਅੱਧਾ ਇੰਚ ਘਟਾ ਦੇਣਾ। ਜਿੰਨਾ ਵੀ ਤੁਸੀਂ ਉੱਪਰ ਤੀਰਾ ਲੈਣਾਗਾ, ਤੁਸੀਂ ਨੀਚੇ ਆ ਕੇ ਘਟਾਉਣਾ ਹੀ ਘਟਾਉਣਾ। ਇੱਥੇ ਦੇਖੋ ਜੀ, ਆਪਾਂ ਛੇ ਕਰਤਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ, ਦੀਦੀ ਵੀ ਇਹ ਤੁਸੀਂ ਕਿਉਂ ਘਟਾਉਣੇ ਹੁੰਦੇ ਹੋ? ਇਹਦੇ ਨਾਲ ਜੀ ਆਪਣੇ ਝੋਲ ਨਹੀਂ ਪੈਂਦਾ, ਵਲ ਨਹੀਂ ਪੈਂਦੇ, ਬਹੁਤ ਸੋਹਣੀ ਫਿਟਿੰਗ ਬਣ ਕੇ ਤਿਆਰ ਹੁੰਦੀ ਹੈ। ਹਾਂ ਲਓ ਜੀ, ਆ ਬਾਕਸ ਬਣ ਗਿਆ। ਦੇਖੋ, ਪਹਿਲੀ ਕਾਟ ਆਪਾਂ ਇੱਥੇ ਪਾਈ, ਹੁਣ ਆਪਾਂ ਦੂਸਰੀ ਕਾਟ ਪਾਉਣ ਲੱਗੇ ਹਾਂ ਮੋਢੇ ਦੀ। ਮੋਢੇ ਦੀ ਪਹਿਲੀ ਕਾਟ, ਮੋਢੇ ਦੀ ਦੂਸਰੀ ਕਾਟ ਅੱਧਾ ਇੰਚ। ਇਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਜੀ ਤਿਰਛੀ ਕਾਟ, ਇਹ ਇਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਜੀ ਮੋਢੇ ਦੀਆਂ ਕਾਟਾਂ ਗਲਾਈ ਵਾਸਤੇ। ਫਰੰਟ ਵਾਲੀ ਪਾਉਣੀ ਆ ਦੇਖੋ ਜੀ ਆਪਾਂ ਇੱਕ ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ ਜੀ ਆਪਾਂ ਦੋ ਇੰਚ ਤੇ। ਤੇ ਜਿਹੜੀ ਆਪਾਂ ਦੇਖੋ ਇਹਨੂੰ ਗਲਾਈ ਦੇਣੀ ਆ, ਇਹ ਦੇਣੀ ਆ ਆਪਾਂ Breast ਦੇ ਹਿਸਾਬ 'ਚ, ਠੀਕ ਹੈ ਜੀ। ਇਹ ਹੈਗਾ ਉੱਨੀ ਇੰਚ, ਉੱਨੀ ਦਾ ਆਪਾਂ ਹਾਫ ਕਰ ਲੈਣਾ, ਉੱਨੀ ਦਾ ਹਾਫ ਹੋ ਗਿਆ ਸਾਢੇ ਨੌ ਇੰਚ। ਆ ਲਓ ਜੀ, ਆਪਾਂ ਸਾਢੇ ਨੌ ਇੰਚ ਤੇ ਮਾਰਕ ਕਰਨਾ, ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਇੱਥੇ ਇੰਚੀ ਟੇਪ ਰੱਖਣਾ, ਫੋਲਡ ਕਰਕੇ ਆ ਲਾਈਨ ਤੱਕ ਫੋਲਡ ਕਰ ਲੈਣਾ, ਇੱਥੇ ਮਾਰਕ ਕਰ ਲੈਣਾ। ਜਿੰਨਾ ਇਹ ਆ ਗਿਆ ਉਨੇ ਹੀ ਦੇਖੋ ਜੀ ਆਪਾਂ ਇੱਥੇ ਲਾ ਲੈਣਾ ਨਿਸ਼ਾਨ। ਇੱਕ ਨਿਸ਼ਾਨ ਲਾਉਣਾ ਜੀ ਆਪਾਂ ਇੱਥੇ ਪੰਜ ਇੰਚ ਤੇ। ਸਾਰੇ ਪੁਆਇੰਟਾਂ ਨੂੰ ਆਪਾਂ ਮਿਲਾ ਲੈਣਾ।
ਆ ਲਓ ਜੀ, ਆ ਪੈ ਗਈਆਂ ਜੀ ਆਪਣੀਆਂ ਮੋਢੇ ਦੀਆਂ ਕਾਟਾਂ। ਹੁਣ ਇਸ ਤੋਂ ਬਾਅਦ ਨੈਕਸਟ ਸਟੈਪ ਹੈਗਾ ਜੀ ਆਪਣਾ, ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖਣੀ ਹੁੰਦੀ ਆ ਆਪਾਂ, ਕਮਰ ਦਾ ਨਿਸ਼ਾਨ ਤਾਂ ਦੇਖੋ ਆਪਾਂ ਆਪਣੀ ਮਰਜ਼ੀ ਮੁਤਾਬਕ ਨਹੀਂ ਰੱਖਣਾ ਹੁੰਦਾ। ਨਾਰਮਲ ਸਾਈਜ਼ਾਂ ਦੇ ਵਿੱਚ ਸਾਢੇ ਚੌਦਾਂ, ਹੈਵੀ ਸਾਈਜ਼ ਜਿੱਦਾਂ ਪੱਚੀ, ਛੱਬੀ, ਸਤਾਈ, ਉਹ 'ਚ ਆਪਾਂ ਪੰਦਰਾਂ ਰੱਖਣੀ ਹੁੰਦੀ ਆ। ਜਿਹੜੀ ਹਿੱਪ ਹੁੰਦੀ ਆ ਨਾ, ਇਹ ਆਪਾਂ ਆਪਣੀ ਮਰਜ਼ੀ ਮੁਤਾਬਕ ਉੱਚੀ ਨੀਵੀਂ ਕਰ ਸਕਦੇ ਆ। ਜ਼ਿਆਦਾ ਉੱਚੀ ਦੇ ਵਿੱਚ ਆਪਾਂ ਜਦੋਂ ਮਤਲਬ ਕਿ ਆਪਣੇ ਚਾਕਾਂ ਕੋਲੋਂ ਜਿਵੇਂ ਕਹਿ ਦਿੰਦੇ ਆ ਜੀ ਟਾਕਾਂ ਨੰਗੀਆਂ ਹੋਣ ਲੱਗ ਜਾਂਦੀਆਂ ਨੇ, ਉਹ ਪ੍ਰੋਬਲਮ ਆਉਂਦੀ ਆ। ਇਸ ਕਰਕੇ ਇਹ ਆਪਾਂ ਨੂੰ ਨਾ ਜ਼ਿਆਦਾ ਉੱਚੀ ਜਾਂ ਨਾ ਜ਼ਿਆਦਾ ਨੀਵੀਂ ਰੱਖਣੀ ਚਾਹੀਦੀ ਹੈ ਕਿ ਆਪਾਂ ਇਹ ਰੱਖਾਂਗੇ ਜੀ ਚੌਵੀ ਇੰਚ ਤੇ, ਕਿਉਂਕਿ ਇਹਨਾਂ ਦੀ ਹਾਈਟ ਥੋੜੀ ਜਿਹੀ ਲੰਬੀ ਆ। ਤੇ ਕਮਰ ਦਾ ਨਿਸ਼ਾਨ ਲਾਉਣਾ ਆਪਾਂ ਸਾਢੇ ਚੌਦਾਂ ਇੰਚ ਤੇ। ਇੱਥੋਂ ਆਪਾਂ ਢਾਈ ਇੰਚ ਕਰ ਲੈਣਾ ਡਾਊਨ। ਆ ਤਿੰਨ ਪਾਰਟਾਂ 'ਚ ਵੰਡਿਆ ਗਿਆ ਆਪਣਾ ਕਮੀਜ਼ ਨੀਚੇ ਤੋਂ। ਹੁਣ ਇਹਨਾਂ ਦੀ ਦੇਖੋ ਕਮਰ ਹੈਗੀ ਆ ਸੋਲਾਂ ਇੰਚ, ਸੋਲਾਂ ਦਾ ਹਾਫ ਹੋ ਗਿਆ ਅੱਠ, ਇੱਕ ਇੰਚ ਪਲੱਸ ਕਰਨਾ ਜਿਹੜਾ ਕੱਪੜਾ ਪਲੇਟਸ 'ਚ ਆਊਗਾ। ਆਪਾਂ ਇੱਥੇ ਨੌ ਇੰਚ ਤੇ ਨਿਸ਼ਾਨ ਲਾ ਦੇਣਾ। ਦੇਖੋ, ਹਿੱਪ ਹੈਗੀ ਇਹਨਾਂ ਦੀ, ਹਿੱਪ ਹੈਗੀ ਇਹਨਾਂ ਦੀ ਵੀਹ ਇੰਚ, ਠੀਕ ਹੈ ਜੀ। ਵੀਹ ਦੇ ਵਿੱਚ ਆਪਾਂ ਕੁਝ ਵੀ ਪਲੱਸ ਮਾਈਨਸ ਨਹੀਂ ਕਰਨਾ, ਜਿੰਨੀ ਤੁਹਾਡੀ ਹਿੱਪ ਆ ਉਹਦਾ ਹਾਫ ਕਰ ਲੈਣਾ ਦਸ ਇੰਚ। ਇੱਥੇ ਨਿਸ਼ਾਨ ਲਾ ਲਿਆ। ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾਉਣਾ। ਇੱਥੇ ਢਾਈ ਇੰਚ ਤੱਕ ਬਿਲਕੁਲ ਸਿੱਧੀ ਲਾਈਨ, ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾਉਣਾ। ਦੇਖੋ ਜੀ, ਇਸ ਤਰ੍ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਬ੍ਰੈਸਟ ਕੋਲੋਂ ਫਿਟਿੰਗ ਦੱਬਦੀ ਆ, ਜਾਂ ਉਹਨਾਂ ਦੇ ਆਹ ਵਾਲੇ ਹਿੱਸੇ 'ਚ ਝੋਲ ਪੈਂਦਾ, ਪਿਛਲੇ ਮੋਢੇ ਨੂੰ ਝੋਲ ਪੈਂਦਾ, ਉਹ ਇੱਥੋਂ ਜਾਂਦਾ ਹੁੰਦਾ ਜਦੋਂ ਆਪਾਂ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਐਦਾਂ ਮਿਲਾ ਦਿੰਨੇ ਆ, ਫਿਰ ਇੱਥੇ ਸਿਲਾਈ ਲੱਗੂ, ਐਨਾ ਕੱਪੜਾ ਜੀ ਵਿੱਚ ਦਬ ਜਾਂਦਾ ਗਾ। ਜਦੋਂ ਇੰਨਾ ਕੱਪੜਾ ਵਿੱਚ ਦਬ ਜਾਂਦਾ ਤਾਂ ਆਪਣੀ ਬ੍ਰੈਸਟ ਕੋਲੋਂ ਫਿਟਿੰਗ ਦਬਣ ਲੱਗ ਜਾਂਦੀ ਆ। ਆ ਲਓ ਜੀ, ਇੱਥੋਂ ਆਪਾਂ ਗਲਾਈ ਦੇ ਦੇਣੀ ਆ ਤੇ ਇੱਥੋਂ ਵੀ ਗਲਾਈ ਦੇ ਦੇਣੀ ਆ। ਇੱਥੋਂ ਹਲਕਾ ਜਿਹਾ ਘਟ ਜੂਗਾ ਤਾਂ ਕੋਈ ਫਿਟਿੰਗ 'ਚ ਪ੍ਰੋਬਲਮ ਨਹੀਂ ਆਉਂਦੀ। ਹੁਣ ਆਪਾਂ ਪਲੇਟਸ ਪਾਉਣੀਆਂ ਨੇ। ਪਲੇਟਸ ਪਾਉਣ ਲਈ ਆਪਾਂ ਬਾਰਾਂ ਇੰਚ ਡਾਊਨ ਕਰਨਾ, ਹੈਵੀ ਸਾਈਜ਼ਾਂ ਦੇ ਵਿੱਚ ਤੇਰਾਂ ਇੰਚ ਕਰਨਾ। ਜਿਹੜੇ ਪੰਦਰਾਂ, ਸੋਲਾਂ, ਸਤਾਰਾਂ ਬ੍ਰੈਸਟ ਹੁੰਦੀ ਆ, ਅਠਾਰਾਂ, ਉਹਦੇ ਵਿੱਚ ਆਪਾਂ ਗਿਆਰਾਂ ਇੰਚ ਤੇ ਪਲੇਟਾਂ ਪਾਉਣੀਆਂ ਨੇ। ਹੁਣ ਆਪਾਂ ਬਾਰਾਂ, ਨੀਚੇ ਨੂੰ ਲੈਂਥ ਸੱਤ ਇੰਚ, ਇਹਨਾਂ ਦੀ ਜਿਹੜੀ ਚੌੜਾਈ ਆ ਉਹ ਰੱਖਣੀ ਆ ਆਪਾਂ ਸਾਢੇ ਤਿੰਨ ਇੰਚ। ਤੁਸੀਂ ਤਿੰਨ ਵੀ ਰੱਖ ਸਕਦੇ ਹੋ, ਪਰ ਸਾਢੇ ਤਿੰਨ ਇੰਚ ਤੇ ਜ਼ਿਆਦਾ ਠੀਕ ਆਉਂਦੀ ਹੈਗੀ। ਕਈ ਭੈਣਾਂ ਤਿੰਨ ਇੰਚ ਤੇ ਵੀ ਰਖਾਉਂਦੀਆਂ ਨੇ ਚੌੜਾਈ। ਆ ਲਓ ਜੀ, ਹੁਣ ਸਾਈਡ ਵਾਲੀਆਂ ਪਲੇਟਸ ਦੇ ਵਿੱਚ ਆਪਾਂ ਬਿਲਕੁਲ ਵੀ ਉਲਝਣਾ ਨਹੀਂ। ਸਾਈਡ ਵਾਲੀਆਂ ਪਲੇਟਾਂ ਦੇ ਇੱਕ ਫਾਰਮੂਲਾ ਹੁੰਦਾ ਵੀ ਆਪਾਂ ਕਮਰ ਤੋਂ ਇੱਕ ਇੰਚ ਉੱਚੀਆਂ ਪਾਉਣੀਆਂ ਹੁੰਦੀਆਂ ਨੇ, ਉਹ ਆਪਣੇ ਆਪ ਇੱਕ ਇੰਚ ਉੱਚੀਆਂ ਹੋ ਜਾਣਗੀਆਂ, ਕੁਝ ਵੀ ਨਾਪਣਾ ਨਹੀਂ। ਸਕੇਲ ਨੂੰ ਇੱਥੇ ਰੱਖ ਲਓ, ਆਹ ਵਾਲੇ ਪੁਆਇੰਟ ਨਾਲ ਮਿਲਾ ਦਿਓ ਇਸ ਤਰ੍ਹਾਂ।
ਆ ਲਓ ਜੀ, ਨਾਪ ਕੇ ਦੇਖੋ, ਇੱਕ ਇੰਚ ਹੋ ਗਿਆ, ਤੁਸੀਂ ਦੇਖ ਸਕਦੇ ਹੋ ਆਪਣੇ ਆਪ ਇੱਕ ਇੰਚ ਹੋ ਜਾਂਦਾ। ਬਹੁਤ ਸੋਹਣਾ ਫਾਰਮੂਲਾ ਇਹ। ਹੁਣ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ। ਇਹਨਾਂ ਦੇ ਵਿੱਚ ਆਪਾਂ ਪਾ ਦੇਣਾ ਜੀ ਢਾਈ ਢਾਈ ਇੰਚ ਦਾ ਫਰਕ। ਜੇ ਤੁਹਾਨੂੰ ਲੱਗਦਾ ਵੀ ਆਹ ਚੀਜ਼ ਛੋਟੀ ਰਹਿੰਦੀ ਹੈਗੀ ਤਾਂ ਤੁਸੀਂ ਦੋ ਦਾ ਵੀ ਪਾ ਸਕਦੇ ਹੋ। ਠੀਕ ਹੈ ਜੀ, ਆਹ ਹੋ ਗਈ ਆਪਣੀ ਫਰੰਟ ਵਾਲੀ ਕੁੜਤੀ ਦੀ ਮਾਰਕਿੰਗ। ਆਪਾਂ ਇਹਦੀ ਕਰ ਦੇਣੀ ਆ ਕਟਿੰਗ। ਦੇਖੋ ਜੀ, ਆਹ ਮੋਢੇ ਦੀ ਕਟਿੰਗ ਹੋ ਗਈ। ਹੁਣ ਆਪਾਂ ਕੀ ਕਰਨਾ, ਆਪਾਂ ਨਾ ਬੈਕ ਵਾਲਾ ਪੱਲਾ ਵਿੱਚੋਂ ਕੱਢ ਦੇਣਾ। ਆਹ ਲਓ ਜੀ, ਬੈਕ ਵਾਲਾ ਪੱਲਾ ਕੱਢਤਾ। ਆਪਾਂ ਨਾ ਆਹ ਵਾਲੇ ਪੱਲੇ ਨੂੰ ਇਸ ਤਰ੍ਹਾਂ ਹੀ ਦੁਬਾਰਾ ਫੋਲਡ ਕਰ ਲੈਣਾ। ਜਿਹੜੀਆਂ ਭੈਣਾਂ ਨੂੰ ਸੌਖਾ ਲੱਗਦਾ ਨਾ, ਉਹ ਤੁਸੀਂ ਬੈਕ ਵਾਲਾ ਪੱਲਾ ਚਾਹੇ ਨੀਚੇ ਧਰ ਲਿਆ ਕਰੋ। ਮੈਨੂੰ ਜੀ ਉਦਾਂ ਔਖਾ ਲੱਗਦਾ ਇਸ ਕਰਕੇ। ਆਹ ਦੇਖੋ ਜੀ, ਹੁਣ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ। ਫਰੰਟ ਵਾਲੀ ਕਾਟ ਪਾਉਣ ਲਈ ਆਪਾਂ ਕੈਂਚੀ ਸਿਰੇ ਤੇ ਹੀ ਰੱਖਣੀ ਆ, ਪਰ ਆਪਾਂ ਕਟਿੰਗ ਨਹੀਂ ਕਰਨੀ ਸਿਰੇ ਤੋਂ ਤੀਰੇ ਦੀ, ਨਹੀਂ ਆਪਣਾ ਜਿਹੜਾ ਤੀਰਾ ਉਹਨੇ ਘਟ ਜਾਣਾ। ਆ ਲਓ ਜੀ, ਜਦੋਂ ਆਪਾਂ ਇੰਨੀ ਡੂੰਘੀ ਕਾਟ ਪਾ ਦਿੰਨੇ ਆ, ਆਪਣਾ ਫਰੰਟ ਵਾਲਾ ਗਲਾ ਕਦੇ ਵੀ ਪਿੱਛੇ ਨਹੀਂ ਜਾਊਗਾ। ਇੱਕ ਆਪਾਂ ਪਲੇਟਾਂ ਨਹੀਂ ਉੱਚੀਆਂ ਪਾਉਣੀਆਂ। ਹੁਣ ਆਪਾਂ ਪੱਲੇ ਨੂੰ ਇਦਾਂ ਚੱਕਣਾ, ਇਸ ਤਰ੍ਹਾਂ ਫੋਲਡ ਕਰਨਾ ਤੇ ਨਾ ਹਲਕੇ ਜਿਹੇ ਹੱਥਾਂ ਨਾਲ ਪ੍ਰੈਸ ਕਰ ਲੈਣੀ ਆ। ਆ ਦੇਖੋ, ਇਹ ਇਸ ਤਰ੍ਹਾਂ ਸਾਰੀ ਮਾਰਕਿੰਗ ਆਪਣੇ ਆਪ ਇੱਕ ਸਾਈਡ ਤੋਂ ਦੂਸਰੀ ਸਾਈਡ ਚਲੀ ਜਾਊ। ਜਦੋਂ ਨਾ ਆਪਾਂ ਸਿਲਾਈ ਕਰਾਂਗੇ ਤਾਂ ਆਪਾਂ ਨੂੰ ਜੀ ਦਸ ਪੰਦਰਾਂ ਮਿੰਟ ਹੀ ਲੱਗਣਗੇ ਕੁੜਤੀ ਦੀ ਸਿਲਾਈ ਕਰਨ ਨੂੰ। ਇੱਥੇ ਲਾ ਲਓ ਤੁਸੀਂ ਇੱਕ ਕੱਟ। ਆ ਦੇਖੋ, ਆਪਣਾ ਬਰਾਬਰ ਨਹੀਂ ਹੈਗਾ, ਆਪਾਂ ਬਰਾਬਰ ਕਰਕੇ ਰੱਖਾਂਗੇ। ਆ ਲਓ ਜੀ, ਸਾਰੀ ਆਪਣੀ ਮਾਰਕਿੰਗ ਇੱਧਰ ਆ ਗਈ। ਆ ਲਓ ਜੀ, ਹੁਣ ਆਪਣਾ ਆ ਗਿਆ ਬੈਕ ਵਾਲਾ ਪੱਲਾ। ਬੈਕ ਵਾਲੇ ਪੱਲੇ 'ਚ ਦੇਖੋ ਜੀ, ਹੁਣ ਆਪਾਂ ਕਰਾਂਗੇ ਪਿਛਲੇ ਗਲੇ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਕੰਨੀਆਂ ਨੂੰ ਬਰਾਬਰ ਕਰ ਲੈਣਾ। ਇਹ 'ਚ ਨਾ ਕਈ ਵਾਰੀ ਇਦਾਂ ਆਹ ਵਾਧ ਘੱਟ ਰਹਿ ਗਈ ਤਾਂ ਆਪਣੇ ਤੀਰੇ ਵਾਲੇ ਕੱਪੜੇ 'ਚ ਫਰਕ ਰਹਿ ਜਾਂਦਾ, ਇੱਕ ਪਾਸਿਓਂ ਵੱਧ ਇੱਕ ਪਾਸਿਓਂ ਘੱਟ। ਆ ਲਓ ਜੀ, ਗਲੇ ਦੀ ਕਟਿੰਗ ਕਰਨ ਦੇ ਲਈ ਦੇਖੋ ਜੀ ਨਾ ਸਵਾ ਦੋ ਇੰਚ ਗਲੇ ਦੀ ਚੌੜਾਈ ਰੱਖੀ ਹੈਗੀ ਤੇ ਨੀਚੇ ਨੂੰ ਰੱਖਿਆ ਆਪਾਂ ਸਾਢੇ ਛੇ ਇੰਚ। ਠੀਕ ਹੈ ਜੀ, ਸਾਢੇ ਛੇ ਇੰਚ ਰੱਖਿਆ ਆਪਾਂ। ਇਹ ਲਾਈਨ ਆਪਣੀ ਆਪਾਂ ਸਕੇਲ ਦੇ ਨਾਲ ਸਿੱਧੀ ਕਰਦੇ ਹਾਂ। ਆਹ ਲਓ ਜੀ, ਇਸ ਤਰ੍ਹਾਂ ਪਾ ਦੇਣੀ ਆ ਗਲਾਈ। ਦੇਖੋ ਜੀ, ਮੈਨੂੰ ਤਾਂ ਅੰਦਾਜ਼ਾ ਹੋ ਗਿਆ ਵੀ ਇਦਾਂ ਗਲਾਈ ਪੈ ਜਾਂਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨਵਾਂ ਸਿੱਖਦੀਆਂ ਨੇ, ਜੇ ਸਵਾ ਦੋ ਇੰਚ ਇੱਥੇ ਆ ਤਾਂ ਇੱਥੇ ਵੀ ਸਵਾ ਦੋ ਇੰਚ ਤੇ ਨਿਸ਼ਾਨ ਲਾ ਲਓ। ਨਿਸ਼ਾਨ ਲਾਉਣ ਤੋਂ ਬਾਅਦ ਤੁਸੀਂ ਗਲਾਈ ਪਾ ਸਕਦੇ ਹੋਗੇ। ਆ ਲਓ ਜੀ, ਗਲੇ ਦੀ ਕਟਿੰਗ ਹੋ ਗਈ। ਹੁਣ ਆਪਾਂ ਪਲੇਟਸ ਪਾਉਣ ਲਈ ਨੀਚੇ ਨੂੰ ਡਾਊਨ ਕਰਨਾ ਆਪਾਂ ਬਾਰਾਂ ਇੰਚ, ਸੇਮ ਉਨੇ ਹੀ ਜਿੰਨਾ ਫਰੰਟ 'ਚ ਸੀ, ਤੇ ਆਪਾਂ ਇਹਨਾਂ ਦੀ ਲੈਂਥ ਰੱਖਣੀ ਹੈ ਇੱਕ ਇੰਚ ਫਰੰਟ ਵਾਲੀਆਂ ਪਲੇਟਾਂ ਨਾਲੋਂ ਜ਼ਿਆਦਾ, ਅੱਠ ਇੰਚ। ਚੌੜਾਈ ਇਹਨਾਂ ਦੀ ਆਪਾਂ ਉਨੀ ਹੀ ਰੱਖਣੀ ਆ, ਸਾਢੇ ਤਿੰਨ ਇੰਚ ਤੇ ਸਾਢੇ ਤਿੰਨ ਇੰਚ। ਇਹ ਆ ਲਓ ਜੀ, ਇੰਚੀ ਟੇਪ ਦਾ ਤਿੱਖਾ ਹਿੱਸਾ ਲਓ, ਇੱਥੇ ਰੱਖੋ, ਚਾਕ ਨੂੰ ਐਦਾਂ ਕਰ ਦਿਓ, ਇੱਥੇ ਰੱਖ ਲਓ, ਐਦਾਂ ਕਰ ਦਿਓ। ਆਹ ਹੋ ਗਈ ਆਪਣੀ ਪਿਛਲੇ ਪੱਲੇ ਦੀ ਪ੍ਰੋਪਰ ਮਾਰਕਿੰਗ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਂਦੇ ਆ। ਆ ਦੇਖੋ ਜੀ, ਆਪਾਂ ਨਾ ਉਹ ਕੱਪੜੇ ਦੇ ਵਿੱਚੋਂ ਵੀਹ ਇੰਚ ਕੱਪੜਾ ਕਟਿੰਗ ਕਰ ਲੈਣਾ। ਆਪਾਂ ਜਿਹੜਾ ਸਲਵਾਰ ਉਹਦੇ ਵਿੱਚੋਂ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ ਸੀ, ਉਹਦੀ ਆਪਾਂ ਕਟਿੰਗ ਕਰਤੀ, ਹੁਣ ਇਹ ਚੌਰਸ ਪੀਸ ਰਹਿ ਗਿਆ। ਐਦਾਂ ਆਪਾਂ ਨਾ ਵੀਹ ਇੰਚ ਕੱਪੜੇ ਦੀ ਕਟਿੰਗ ਕਰਨੀ ਆ। ਆ ਲਓ ਜੀ, ਸਤਾਰਾਂ ਇੰਚ ਇਹਨਾਂ ਦੀਆਂ ਬਾਹਾਂ ਨੇ ਤੇ ਆਹ ਵਾਲੇ ਕੱਪੜੇ ਨੂੰ ਆਪਾਂ ਬਾਕੀ ਕੱਪੜੇ ਨਾਲੋਂ ਅਲੱਗ ਕਰ ਲੈਣਾ। ਆ ਲਓ ਜੀ, ਜਿਹੜਾ ਆਹ ਵਾਲਾ ਆਪਣਾ ਕੱਪੜਾ ਬਚ ਗਿਆ, ਇਹਦੀ ਕਰਾਂਗੇ ਆਪਾਂ ਸਲਵਾਰ ਦੀ ਕਟਿੰਗ। ਲਓ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ। ਬਾਹਾਂ ਦੀ ਕਟਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਮੇਨ ਆਪਾਂ ਕੱਪੜਾ ਸਹੀ ਧਰਨਾ ਹੁੰਦਾ। ਸਹੀ ਕਿੱਦਾਂ ਰੱਖਣਾ? ਚਾਹੇ ਤਾਂ ਤੁਸੀਂ ਸਿੱਧਾ ਕੱਪੜਾ, ਆ ਦੇਖੋ ਜਿੱਦਾਂ ਪ੍ਰਿੰਟ ਪਾਸਾ, ਪਲੇਨ ਕੱਪੜਾ, ਚਾਹੇ ਪ੍ਰਿੰਟਡ ਆ ਚਾਹੇ ਵਰਕ ਵਾਲਾ, ਜਿਹਦਾ ਕੰਨੀ ਤੋਂ ਪਤਾ ਲੱਗ ਜਾਂਦਾ ਸਿੱਧੇ ਪੁੱਠੇ ਦਾ, ਉਹ ਸਿੱਧੇ ਕੱਪੜੇ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਕੇ ਜੋੜ ਕੇ ਰੱਖਣਾ ਇਸ ਤਰ੍ਹਾਂ। ਫਿਰ ਕਦੇ ਵੀ ਆਪਣੀਆਂ ਕਾਟਾਂ ਗਲਤ ਨਹੀਂ ਪੈਣਗੀਆਂ, ਆਪਾਂ ਨੂੰ ਕਾਟਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕਰ ਲਿਆ, ਚਾਰ ਤਹਿਾਂ ਹੋ ਗਈਆਂ, ਦੋਵੇਂ ਬਾਹਾਂ ਦੀ ਇਕੱਠੀਆਂ ਦੀ ਕਟਿੰਗ ਹੋਊਗੀ। ਹੁਣ ਆਪਾਂ ਕੀ ਕਰਨਾ ਜੀ, ਆਪਾਂ ਫਰੰਟ ਵਾਲਾ ਪੱਲਾ ਲੈਣਾ ਆਪਣਾ। ਆਹ ਦੇਖੋ, ਆਹ ਆਪਣਾ ਫਰੰਟ ਵਾਲਾ ਪੱਲਾ ਗਾ, ਇਹਦਾ ਆਪਾਂ ਮੋਢਾ ਨਾਪਣਾ। ਮੋਢਾ ਨਾਪਣਾ ਆਪਾਂ ਫਰੰਟ ਵਾਲਾ, ਬੈਕ ਵਾਲਾ ਨਹੀਂ। ਕਾਟ ਆਪਣੀ ਪਈ ਹੋਈ ਆ, ਇੰਨਾ ਹਿੱਸਾ ਆਊਗਾ ਆਪਣਾ ਸਿਲਾਈ 'ਚ। ਇੱਥੇ ਆਪਾਂ ਇੰਚੀ ਟੇਪ ਰੱਖ ਲਓ, ਐਦਾਂ ਘੁਮਾ ਲੈਣਾ। ਮੋਢਾ ਹੈਗਾ ਦੇਖੋ ਜੀ ਆਪਣਾ ਸਾਢੇ ਅੱਠ, ਪੌਣੇ ਕੁ ਨੌ ਇੰਚ। ਠੀਕ ਆ ਜੀ, ਆਪਾਂ ਪੌਣੇ ਕੁ ਨੌ ਇੰਚ ਦੇ ਹਿਸਾਬ 'ਚ ਕਟਿੰਗ ਹੀ ਕਰਾਂਗੇ ਜਿੰਨਾ ਹੈਗਾ। ਜਿੱਦਾਂ ਪੌਣੇ ਨੌ ਇੰਚ ਆ, ਆਪਾਂ ਅੱਧਾ ਇੰਚ ਘਟਾਉਣਾ, ਆਪਾਂ ਸਵਾ ਅੱਠ ਇੰਚ ਤੇ ਕਟਿੰਗ ਕਰਾਂਗੇ। ਆ ਲਓ ਜੀ, ਨੀਚੇ ਨੂੰ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਤਿੰਨ ਇੰਚ ਡਾਊਨ ਕਰਨਾ ਜੀ।
ਤਿੰਨ ਇੰਚ ਡਾਊਨ। ਉੱਪਰ ਆਪਾਂ ਇੱਕ ਨਿਸ਼ਾਨ ਲਾਉਣਾ ਢਾਈ ਇੰਚ ਤੇ, ਤੇ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਹ ਵਾਲੇ ਪੁਆਇੰਟ ਤੱਕ ਲਾਈਨ ਬਣਾ ਲੈਣੀ ਆ ਇਸ ਤਰ੍ਹਾਂ। ਤੇ ਇਹਦਾ ਕਰ ਲੈਣਾ ਆਪਾਂ ਇੰਚੀ ਟੇਪ ਰੱਖ ਕੇ ਐਦਾਂ ਕਰਕੇ ਹਾਫ। ਆਪਾਂ ਬਾਂਹ ਦੇ ਵਿੱਚ ਕਾਟ ਪਾਈ ਸੀ ਮੋਢੇ 'ਚ ਕਮੀਜ਼ ਦੇ 'ਚ ਇੱਕ ਇੰਚ ਦੀ, ਆਪਾਂ ਬਾਂਹ 'ਚ ਵੀ ਇੱਕ ਇੰਚ ਦੀ ਪਾਉਣੀ ਆ। ਅੱਧਾ ਇੰਚ ਇੱਧਰ ਦੇਖੋ ਜੀ, ਅੱਧਾ ਇੰਚ ਇੱਧਰ। ਹੁਣ ਆਪਾਂ ਇਹਦੀ ਗਲਾਈ ਪਾਉਣੀ ਆ। ਗਲਾਈ ਆਪਾਂ ਸਿਰੇ ਤੱਕ ਪਾਉਣੀ, ਇਹ ਨਹੀਂ ਹੈਗਾ ਵੀ ਆਪਾਂ ਢਾਈ ਇੰਚ ਨਾਲ ਮਿਲਾ ਦੇਣਾ। ਆ ਲਓ ਜੀ, ਬਾਂਹ ਹੈਗੀ ਆ ਦੇਖੋ ਜੀ ਇਹਨਾਂ ਦੀ ਛੇ ਇੰਚ, ਦੋ ਇੰਚ ਐਕਸਟਰਾ, ਅੱਠ ਇੰਚ। ਐਕਸਟਰਾ ਮਾਰਜਨ ਵਾਸਤੇ ਹਮੇਸ਼ਾ ਦੋ ਇੰਚ ਲੈਣਾ ਚਾਹੀਦਾ, ਤਾਂ ਕਿ ਨਾ ਕਈ ਵਾਰੀ ਜੇ ਆਪਾਂ ਨੂੰ ਬਾਂਹ ਖੋਲਣੀ ਪਵੇ ਤਾਂ ਆਪਾਂ ਖੋਲ ਸਕੀਏ। ਇਸ ਤਰ੍ਹਾਂ ਨਾ ਕਮੀਜ਼ ਦਾ ਮੋਢਾ ਨਾਪ ਕੇ ਕਟਿੰਗ ਕਰਨ ਦੇ ਨਾਲ ਬਾਂਹ ਦੀ ਸਿਲਾਈ ਲਾਉਣ ਟਾਈਮ ਕਦੇ ਵੀ ਕੱਪੜਾ ਵੱਧਦਾ ਘਟਦਾ ਨਹੀਂ ਹੈਗਾ। ਆ ਲਓ ਜੀ, ਆ ਹੋ ਗਈ ਕਟਿੰਗ। ਹੁਣ ਆਪਾਂ ਫਰੰਟ ਵਾਲੀ ਕਾਟ ਪਾਉਣੀ ਹੈ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਮੇਰੇ ਤੋਂ ਕਾਟ ਨਾ ਉਲਟ ਫੁਲਟ ਹੋ ਜਾਂਦੀ ਹੈ। ਜਿੱਦਾਂ ਤੁਹਾਨੂੰ ਮੈਂ ਰੱਖਿਆ ਦੱਸਿਆ, ਤੁਸੀਂ ਇਦਾਂ ਤੈਅ ਰੱਖਿਆ ਕਰੋ, ਦੋ ਪੱਲੇ ਨੀਚੇ ਛੱਡ ਤੇ ਦੋ ਚੱਕ ਲਏ। ਆਹ ਦੇਖੋ, ਕੰਨੀਆਂ ਤੋਂ ਅੰਦਾਜ਼ਾ ਲਾਇਆ ਕਰੋ ਜਾਂ ਪ੍ਰਿੰਟ ਤੋਂ, ਸਿੱਧੇ ਪਾਸਿਆਂ ਨੂੰ ਆਪਾਂ ਆਪਸ ਦੇ ਵਿੱਚ ਮਿਲਾਉਣਾਗਾ। ਮਿਲਾਉਣ ਤੋਂ ਬਾਅਦ ਇਹ ਇਸ ਤਰ੍ਹਾਂ ਕਟਿੰਗ ਪਾ ਦੇਣੀ ਹੈ। ਇਹ ਪੈ ਗਈ ਜੀ ਆਪਣੀ ਫਰੰਟ ਵਾਲੀ ਕਾਟ। ਕਦੇ ਵੀ ਤੁਹਾਡੀ ਕਾਟ ਇੱਧਰ ਉੱਧਰ ਨਹੀਂ ਹੋਊਗੀ। ਆ ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਕਾਟ। ਜਦੋਂ ਆਪਾਂ ਨਾਪਾਂਗੇ ਨਾ, ਦੇਖੋ ਆਪਣੀ ਆ ਫਰੰਟ ਵਾਲੀ ਹੈਗੀ, ਇਹਦਾ ਹੀ ਆਪਾਂ ਨਾਪ ਲਿਆ ਸੀ, ਇੰਨਾ ਹਿੱਸਾ ਆਪਣਾ ਉੱਪਰ ਸਿਲਾਈ 'ਚ ਜਾਊਗਾ ਨਾ। ਆ ਦੇਖੋ ਜੀ, ਬਿਲਕੁਲ ਬਰਾਬਰ ਆ ਰਿਹਾ, ਕੋਈ ਵੀ ਆਪਾਂ ਨੂੰ ਖਿੱਚਣ ਦੀ ਜ਼ਰੂਰਤ ਨਹੀਂ। ਤੇ ਇੱਕ ਵਾਰੀ ਆਪਾਂ ਸਿਲਾਈ ਲਾਉਣ ਤੋਂ ਪਹਿਲਾਂ ਨਾਪ ਲੈਣਾਗਾ, ਕਿਉਂਕਿ ਆ ਪਲੇਟ 'ਚ ਅੱਧਾ ਇੰਚ ਕੱਪੜਾ ਆ ਜਾਂਦਾਗਾ, ਤਾਂ ਕਈ ਵਾਰੀ ਵੀ ਆਪਾਂ ਨੂੰ ਉਧੇੜ ਕੇ ਲਾਉਣ ਦੀ ਜ਼ਰੂਰਤ ਨਾ ਪਵੇ, ਆਪਾਂ ਨੂੰ ਉਹਦੇ ਵਿੱਚ ਨਿਸ਼ਾਨੀ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਨਾਪ ਲੈਣਾ, ਸਿਲਾਈ ਦੇ ਵਿੱਚ ਹੀ ਸੈੱਟ ਆ ਜਾਂਦਾ। ਇਸ ਤਰ੍ਹਾਂ ਬਾਂਹ ਦੀ ਕਟਿੰਗ ਕਰਨ ਦੇ ਨਾਲ ਕਦੇ ਵੀ ਬਾਂਹ ਦੀ ਸਿਲਾਈ ਲਾਉਣ ਟਾਈਮ ਕੱਪੜਾ ਵਾਧਾ ਘਟਦਾ ਨਹੀਂ ਸੀਗਾ। ਇਹ ਸੀਗੀਆਂ ਜੀ ਉੱਨੀ Breast ਦੀਆਂ ਕਾਟਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।